ਤੁਸੀਂ ਹੁਣ ਤੱਕ ਕਿਹੜੀਆਂ ਮੁਹਿੰਮਾਂ ਦੇ ਵਿੱਚ ਹਿੱਸਾ ਲਿਆ? ਰਾਜਨੀਤੀ ਹੋ ਗਿਆ, ਕਿਸਾਨ ਜਥੇਬੰਦੀਆਂ ਦੀਆਂ ਹੋ ਗਈਆਂ, ਜਾਂ ਕੋਈ ਪਿੰਡ ਦੇ ਵਿੱਚ ਕਲੱਬ ਜਾਂ ਸੋਸ਼ਲ ਵਰਕ?
ਦੇਖੋ, ਗੱਲ ਇਹ ਹੈ ਜੀ, ਮੈਂ ਕਿਸਾਨ ਜਥੇਬੰਦੀਆਂ ਨਾਲ ਵੀ ਕਈ ਜਗ੍ਹਾ ਤੇ ਜਾਣੀ ਕਿ ਆਪਾਂ ਸੰਘਰਸ਼ ਕੀਤੇ ਆ, ਚਾਹੇ ਉਹ ਪਿੰਡ ਵੱਲੋਂ ਹੋਵੇ, ਚਾਹੇ ਉਹ ਸੂਬੇ ਪ੍ਰਤੀ ਹੋਵੇ। ਜਿਵੇਂ ਕਿ ਹੁਣ 2018 ਚ ਸਾਡਾ ਕਿਸਾਨ ਅੰਦੋਲਨ ਸੀ, ਸਾਡੇ ਤੇ ਝੂਠਾ ਪਰਚਾ ਵੀ ਪਾਇਆ ਗਿਆ, ਜਿਹਦੇ ਚ ਕਿ ਜੋ ਉਸ ਟਾਈਮ ਕਿਸਾਨ ਜਥੇਬੰਦੀਆਂ ਨੇ ਕਾਲ ਕੀ ਦਿੱਤੀ ਸੀ ਲੋਕਾਂ ਨੂੰ, ਕੁਝ ਲੋਕਾਂ ਨੇ ਉਹ ਕਾਲ ਨੂੰ ਜਿਹੜਾ ਹੋਰ ਢੰਗ ਨਾਲ ਲੋਕਾਂ 'ਚ ਪੇਸ਼ ਕੀਤਾ ਵੀ ਜਿਵੇਂ ਕਿ ਆਪਾਂ ਕਿਸੇ ਨੂੰ ਦੁੱਧ ਨਹੀਂ ਦੇਣਾ, ਸਬਜ਼ੀ ਨਹੀਂ ਦੇਣੀ, ਜੇ ਚੀਜ਼ ਉਹ ਚੀਜ਼ ਨਹੀਂ ਦੇਣੀ ਜੀ। ਆਪਣਾ ਦੇਖੋ, ਸ਼ਹਿਰੀਆਂ ਦਾ ਤੇ ਪਿੰਡਾਂ ਦਾ ਇੱਕ ਨਾਤਾ ਹੈ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਇਨਸਾਨ ਦਾ ਇਨਸਾਨੀਅਤ ਨਾਲ ਨਾਤਾ ਹੈ।
ਸਹੀ ਗੱਲ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਹੈ। ਉਦੋਂ ਫਿਰ ਅਸੀਂ ਜਦੋਂ ਉਹ ਸੰਘਰਸ਼ ਦੇ ਵਿੱਚ ਆਏ ਤੇ ਸਾਡੇ ਤੇ 10 ਜਣਿਆਂ ਤੇ ਪਰਚਾ ਵੀ ਪਿਆ, ਜਿਹਦੇ ਵਿੱਚੋਂ ਅਸੀਂ ਬਰੀ ਹੋਏ। ਉਦੋਂ ਦੀਆਂ ਸਰਕਾਰਾਂ ਨੇ ਸਾਡੇ ਤੇ ਪਰਚਾ ਪਾਇਆ।
ਤੁਸੀਂ ਇਹ ਮੰਨਦੇ ਹੋ ਵੀ ਜੇ ਆਪਾਂ ਸਮਾਜ ਵਾਸਤੇ ਕੁਝ ਚੰਗਾ ਕਰਨ ਲੱਗ ਗਏ, ਅੱਗੇ ਹੋ ਕੇ ਬੋਲਣ ਲੱਗ ਗਏ, ਤਾਂ ਇਹ ਔਕੜਾਂ ਜਿਹੜੀਆਂ ਪਰਚੇ ਹੋਣਾ ਜਾਂ ਲੋਕਾਂ ਦੀ ਵਿਰੋਧਤਾ ਹੋਣੀ, ਇਹ ਆਮ ਗੱਲ ਹੈ?
ਦੇਖੋ, ਇਹਦੇ 'ਚ ਇਹ ਹੈ ਜੀ, ਜਿਹੜਾ ਆਪਾਂ ਕੋਈ ਕੰਮ ਚੰਗਾ ਕਰਨਾ ਹੈਗਾ, ਮੈਂ ਹਰ ਇੱਕ ਲੀਡਰ ਨੂੰ ਮਾੜਾ ਨਹੀਂ ਕਹਿੰਦਾ, ਪਰ ਹਰੇਕ ਪਾਰਟੀ ਦੇ ਵਿੱਚ ਚੰਗੇ ਵੀ ਬਹੁਤ ਬੈਠੇ ਲੀਡਰ ਤੇ ਮਾੜੇ ਵੀ ਬਹੁਤ ਹੈ।
ਠੀਕ ਹੈ।
ਜਦੋਂ ਤੁਸੀਂ ਕੋਈ ਚੰਗਾ ਕੰਮ ਕਰੋਗੇ ਤਾਂ ਉਹਦੇ ਵਾਸਤੇ ਤੁਹਾਨੂੰ ਠੀਕ ਹੈ ਵੀ ਸਰਕਾਰ ਦੇ ਖਿਲਾਫ ਬੋਲਣਾ ਪਊਗਾ, ਕਿਉਂਕਿ ਜਿਹੜੀ ਉਹ ਰਿਸਪੌਂਸਿਬਿਲਟੀ ਬਣਦੀ ਹੈ ਜਿਹੜੇ ਕੰਮ ਦੀ, ਆਪਾਂ ਸਰਕਾਰ ਦੀ ਬਣਦੀ ਹੈ।
ਹੂੰ ਹੂੰ ਉਹ ਸਰਕਾਰ ਦੀ ਬਣਦੀ ਹੈ। ਸਹੀ ਗੱਲ ਹੈ।
ਕੋਈ ਅਦਰ ਪਰਸਨ ਕਰਦਾ ਹੈ ਤਾਂ ਉਹਦੇ 'ਚ ਫਿਰ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਲੱਗਦਾ ਵੀ ਇਹ ਕਿਤੇ ਸਾਡੇ ਖਿਲਾਫ ਨਾ ਜਾਵੇ ਗੱਲ, ਤਾਂ ਫਿਰ ਉਹਨੂੰ ਉਹ ਔਕੜਾਂ ਝੱਲਣੀਆਂ ਪੈਂਦੀਆਂ।
ਹੂੰ ਹੂੰ
ਪਰ ਇਹ ਹੋਣਾ ਨਹੀਂ ਚਾਹੀਦਾ।
ਹੂੰ।
ਹਾਲਾਂਕਿ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਹੈ ਇਨਸਾਨੀਅਤ ਵਾਸਤੇ, ਤਾਂ ਉਹਦੀ ਸਰਕਾਰ ਨੂੰ ਉਹਨੂੰ ਉਹਦੇ ਨਾਲ ਸਹਿਮਤੀ ਤੇ ਸਾਥ ਦੇਣਾ ਚਾਹੀਦਾ।